ਬਾਕੀ ਗਰੁੱਪਾਂ ਦੇ ਵਿੱਚ।
ਪਾਰਟੀਆਂ ਜਿਹੜੀਆਂ ਭਾਵੇਂ ਉਹ ਚੋਣ ਪ੍ਰਚਾਰ 'ਚ ਸਰਗਰਮ ਹੈਗੀਆਂ ਜਾਂ ਘੱਟ ਜਾਂ ਵੱਧ, ਉਹ ਵੱਖਰੀ ਗੱਲ ਹੈ, ਪਰ ਉਹਨਾਂ ਦੀ ਪ੍ਰਾਇਓਰਟੀ ਜਿਹੜੀ ਹੈਗੀ ਆ ਆਪਦੇ ਉਮੀਦਵਾਰ ਜਿਤਾਉਣ ਲਈ ਨਹੀਂ ਹੈਗੀ। ਭਾਜਪਾ ਜਿਹੜੀ ਹੈਗੀ ਹੈ, ਜਿਹੜੀ ਪੂਰੀ ਸਿਆਸੀ ਬਸਾਤ ਆ ਉਹਨੂੰ ਵੇਖ ਰਹੀ ਹੈਗੀ ਆ ਔਰ ਅਕਾਲੀ ਦਲ ਆ ਸ਼ਾਇਦ ਉਹ ਦੇ ਮੁਕਾਬਲੇ 'ਚ ਦਿਸ ਨਹੀਂ ਰਿਹਾ ਹੈਗਾ। ਇੱਥੇ ਜਿਹੜੀਆਂ ਮੁੱਖ ਸਿਆਸੀ ਪਾਰਟੀਆਂ ਹੈਗੀਆਂ, ਉਹ ਜਿਹੜੀਆਂ ਹੈਗੀਆਂ ਉਹ ਆਪਦੇ ਉਮੀਦਵਾਰਾਂ ਨੂੰ ਜਿਤਾਉਣ ਦੀ ਥਾਂ ਜਾਂ ਮਤਲਬ ਐਂ ਕਹਿ ਲਓ ਕਿ ਉਹ ਜਿੱਤਣ ਲਈ ਜ਼ੋਰ ਲਾਉਣ ਦੀ ਥਾਂ ਤੇ ਇੱਕ ਹੋਰ ਮਤਲਬ ਤਿਕੜਮਬਾਜ਼ੀ ਜਿਹੜੀ ਖੇਡੀ ਜਾ ਰਹੀ ਹੈ। ਪਤਾ ਲੱਗਾ ਕਿ ਜਿਹੜੇ ਚੌਂਤੀ ਐਮਐਲਏ ਆ ਉਹ ਚੋਣ ਪ੍ਰਚਾਰ 'ਚ ਸ਼ਾਮਲ ਨਹੀਂ ਹੋਏ, ਹਾਲਾਂਕਿ ਪਾਰਟੀ ਦੀ ਹਾਈ ਕਮਾਂਡ ਦਾ ਇਹ ਆਰਡਰ ਸੀ ਕਿ ਸਾਰੇ ਐਮਐਲਏ ਇੱਥੇ ਚੋਣ ਪ੍ਰਚਾਰ ਕਰਨਗੇ। ਵਿਰੋਧੀ ਜਿਹੜੇ ਹੈਗੇ ਆ ਉਹ ਜਿਤਾ ਰਹੇ ਆ ਤੇ ਆਪਦੇ ਜਿਹੜੇ ਉਹ ਹਰਾ ਰਹੇ ਆ। ਇਸ ਤਰ੍ਹਾਂ ਦੀ ਜਿਹੜੀ ਇੱਥੇ ਸਿਆਸਤ ਖੇਡੀ ਜਾ ਰਹੀ ਹੈਗੀ ਆ। ਪੰਜਾਬ ਸਰਕਾਰ ਦੇ ਵਿੱਚ ਜਿਹੜੀ ਹੈਗੀ ਹੈ ਦਿੱਲੀ ਜਿਹੜੀ ਹੈਗੀ ਹੈ ਲੀਡਰਸ਼ਿਪ ਆ ਉਹ ਭਾਰੂ ਆ। ਇਸ ਤਰ੍ਹਾਂ ਜਿਹੜੀ ਲੋਕਲ ਲੀਡਰਸ਼ਿਪ ਹੈਗੀ ਆ ਉਹ ਆਪਦੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਲੁਧਿਆਣਾ ਪੱਛਮੀ ਦੇ ਵਿੱਚ ਆਏ ਹੋਏ ਆ, ਇੱਥੇ ਉਪਚੋਣ ਹੋ ਰਹੀ ਆ ਤੇ ਸ਼ਾਇਦ ਇਹ ਉਪਚੋਣ ਆ ਜਿਹੜੀ ਇਹ ਪੰਜਾਬ ਸਰਕਾਰ ਦੀ, ਸੱਤਾਧਾਰੀ ਸਰਕਾਰ ਦੀ ਆਖਰੀ ਉਪਚੋਣ ਹੋ। ਇੱਥੇ ਜੋ ਦੇਖਣ ਵਿੱਚ ਆਇਆ ਉਹ ਇਹ ਸਾਹਮਣੇ ਆਇਆ ਕਿ ਚਾਹੇ ਸੱਤਾਧਾਰੀ ਆ ਚਾਹੇ ਵਿਰੋਧੀ ਧਿਰ ਆ, ਯਾਨੀ ਇਹ ਦੋਨੇ ਧਿਰਾਂ ਦਾ ਜ਼ੋਰ ਇਸ ਤਰ੍ਹਾਂ ਲੱਗਦਾ ਜਿਵੇਂ ਇਹ ਲੱਗ ਰਿਹਾ ਹੋਵੇ ਕਿ ਕਿਤੇ ਉਹਨਾਂ ਦਾ ਉਮੀਦਵਾਰ ਜਿੱਤ ਨਾ ਜਾਵੇ, ਤੇ ਭਾਜਪਾ ਇਸ ਮਾਮਲੇ ਦੇ ਵਿੱਚ ਪੂਰੀ ਤਰ੍ਹਾਂ ਚੁੱਪ ਦਿਖਾਈ ਦਿੰਦੀ ਹੈ ਤੇ ਉਹ ਇਹ ਸਾਰਾ ਤਮਾਸ਼ਾ ਚੁੱਪਚਾਪ ਦੇਖ ਰਹੀ ਹੈ। ਇਸ ਤੋਂ ਇਲਾਵਾ ਅਕਾਲੀ ਤੇ ਹੋਰ ਬਹੁਤ ਸਾਰੀਆਂ ਧਿਰਾਂ ਜਿਹੜੀਆਂ ਇਸ ਚੋਣ ਪ੍ਰਚਾਰ ਦੇ ਵਿੱਚ ਕਿਤੇ ਲੱਭਿਆ ਨਹੀਂ ਲੱਭੀਆਂ। ਕਿਸ ਤਰ੍ਹਾਂ ਦਾ ਮਾਹੌਲ ਆ, ਕੀ ਲੱਗਦਾ, ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਦੇ ਨਾਲ।
ਹਾਲੀ ਸਾਹਿਬ, ਆਪਾਂ ਅੱਜ ਇੱਥੇ ਲੁਧਿਆਣੇ ਹੈਗੇ ਆ ਔਰ ਉਪ ਚੋਣ ਆ ਜਿਹੜੀ ਉਹ ਸ਼ਾਇਦ ਇਸ ਸਰਕਾਰ ਦੀ ਆਖਰੀ ਚੋਣ ਆ ਜਿਹੜੀ ਹੋਣ ਜਾ ਰਹੀ ਹੈ। ਔਰ ਪਹਿਲੀ ਵਾਰੀ ਆਪਾਂ ਇੱਕ ਦਿਲਚਸਪ ਤੱਥ ਵੇਖ ਰਹੇ ਹਾਂ ਕਿ ਇੱਥੇ ਜਿਹੜੀਆਂ ਮੁੱਖ ਸਿਆਸੀ ਪਾਰਟੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉਹ ਆਪਦੇ ਉਮੀਦਵਾਰਾਂ ਨੂੰ ਜਿਤਾਉਣ ਦੀ ਥਾਂ ਜਾਂ ਮਤਲਬ ਐਂ ਕਹਿ ਲਓ ਕਿ ਉਹ ਜਿੱਤਣ ਲਈ ਜ਼ੋਰ ਲਾਉਣ ਦੀ ਥਾਂ ਤੇ ਇੱਕ ਹੋਰ ਮਤਲਬ ਤਿਕੜਮਬਾਜ਼ੀ ਜਿਹੜੀ ਖੇਡੀ ਜਾ ਰਹੀ ਹੈ। ਕੁਛ ਪਾਰਟੀਆਂ ਜਿਹੜੀਆਂ ਭਾਵੇਂ ਉਹ ਚੋਣ ਪ੍ਰਚਾਰ 'ਚ ਸਰਗਰਮ ਹੈਗੀਆਂ ਜਾਂ ਘੱਟ ਜਾਂ ਵੱਧ, ਉਹ ਵੱਖਰੀ ਗੱਲ ਹੈ, ਪਰ ਉਹਨਾਂ ਦੀ ਪ੍ਰਾਇਓਰਟੀ ਜਿਹੜੀ ਹੈਗੀ ਆ ਆਪਦੇ ਉਮੀਦਵਾਰ ਜਿਤਾਉਣ ਲਈ ਨਹੀਂ ਹੈਗੀ। ਉਹ ਭਾਵੇਂ ਤੁਸੀਂ ਵੇਖ ਸਕਦੇ ਹੋ ਸਰਕਾਰ ਦੇ ਵਿੱਚ ਵੀ ਕਾਫੀ ਵਰਕਰਾਂ ਦੇ ਵਿੱਚ ਨਾਰਾਜ਼ਗੀ ਹੈਗੀ ਹੈ, ਕਾਂਗਰਸ ਦੇ ਵਿੱਚ ਵੀ ਕਾਫੀ ਜਿਹੜਾ ਰੌਲਾ ਪਿਆ ਹੈਗਾ ਪੋਸਟਰਬਾਜ਼ੀ ਨੂੰ ਲੈ ਕੇ। ਭਾਜਪਾ ਜਿਹੜੀ ਹੈਗੀ ਹੈ, ਜਿਹੜੀ ਪੂਰੀ ਸਿਆਸੀ ਬਸਾਤ ਆ ਉਹਨੂੰ ਵੇਖ ਰਹੀ ਹੈਗੀ ਆ ਔਰ ਅਕਾਲੀ ਦਲ ਆ ਸ਼ਾਇਦ ਉਹ ਦੇ ਮੁਕਾਬਲੇ 'ਚ ਦਿਸ ਨਹੀਂ ਰਿਹਾ ਹੈਗਾ। ਜਿਹੜੇ ਉਮੀਦਵਾਰਾਂ ਦੇ ਜਿੱਤਣ ਦੀ ਉਮੀਦ ਇੱਥੇ ਹੈਗੀ ਆ, ਇਹ ਪਤਾ ਲੱਗ ਰਿਹਾ ਕਿ ਉਹਨਾਂ ਦੇ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਕਾਫੀ ਕੁਛ ਇਹੋ ਜਿਹਾ ਆ ਰਿਹਾ ਹੈਗਾ ਕਿ ਵਿਰੋਧੀ ਜਿਹੜੇ ਹੈਗੇ ਆ ਉਹ ਜਿਤਾ ਰਹੇ ਆ ਤੇ ਆਪਦੇ ਜਿਹੜੇ ਉਹ ਹਰਾ ਰਹੇ ਆ। ਇਸ ਤਰ੍ਹਾਂ ਦੀ ਜਿਹੜੀ ਇੱਥੇ ਸਿਆਸਤ ਖੇਡੀ ਜਾ ਰਹੀ ਹੈਗੀ ਆ, ਕਿਉਂਕਿ ਇਲੈਕਸ਼ਨ ਦੇ ਹੁਣ ਦਿਨ ਸਾਰਾ ਇੱਕ ਹਫ਼ਤਾ ਬਾਕੀ ਰਹਿ ਗਿਆ, ਪਰ ਤੁਸੀਂ ਵੇਖੋਗੇ ਹਜੇ ਇੱਥੇ ਕੋਈ ਉਵੇਂ ਚੋਣ ਵਾਲਾ ਬੁਖਾਰ ਜਾਂ ਮਾਹੌਲ ਨਹੀਂ ਹੈਗਾ। ਆਸ਼ੂ ਇੱਥੋਂ ਲੰਮਾ ਸਮਾਂ ਐਮਐਲਏ ਰਹੇ ਹੈਗੇ ਆ, ਹੁਣ ਉਹਦਾ ਵਿਰੋਧੀ ਹੈ ਜਿਹੜਾ ਹੈਗਾ ਉਹ ਰਾਜ ਸਭਾ ਮੈਂਬਰ ਹੈਗੇ ਆ। ਪਰ ਇਹ ਪਤਾ ਲੱਗਾ ਕਿ ਜਿਹੜੇ ਚੌਂਤੀ ਐਮਐਲਏ ਆ ਉਹ ਚੋਣ ਪ੍ਰਚਾਰ 'ਚ ਸ਼ਾਮਲ ਨਹੀਂ ਹੋਏ, ਹਾਲਾਂਕਿ ਪਾਰਟੀ ਦੀ ਹਾਈ ਕਮਾਂਡ ਦਾ ਇਹ ਆਰਡਰ ਸੀ ਕਿ ਸਾਰੇ ਐਮਐਲਏ ਇੱਥੇ ਚੋਣ ਪ੍ਰਚਾਰ ਕਰਨਗੇ, ਤੇ ਪੂਰੇ ਪੰਜਾਬ 'ਚੋਂ ਚੌਂਤੀ ਐਮਐਲਏ ਨੇ ਜਿਹੜਾ ਹੈਗਾ ਉਹ ਇਸ ਚੋਣ ਪ੍ਰਕਿਰਿਆ ਦੇ ਵਿੱਚ ਜਾਂ ਚੋਣ ਪ੍ਰਚਾਰ 'ਚ ਹਿੱਸਾ ਨਹੀਂ ਲਿਆ ਹੈਗਾ, ਤੇ ਜਿਨ੍ਹਾਂ ਨੇ ਹਿੱਸਾ ਲਿਆ ਹੈਗਾ ਉਹਨਾਂ ਨੇ ਵੀ ਪੂਰੇ ਮੰਨੇ ਮਨ ਨਾਲ ਹਿੱਸਾ ਨਹੀਂ ਲਿਆ ਹੈਗਾ। ਸ਼ਾਇਦ ਇਹਦੇ 'ਚ ਇੱਕ ਕਾਰਨ ਇਹ ਵੀ ਹੈਗਾ ਕਿ ਪੰਜਾਬ ਸਰਕਾਰ ਦੇ ਵਿੱਚ ਜਿਹੜੀ ਹੈਗੀ ਹੈ ਦਿੱਲੀ ਜਿਹੜੀ ਹੈਗੀ ਹੈ ਲੀਡਰਸ਼ਿਪ ਆ ਉਹ ਭਾਰੂ ਆ, ਇਸ ਕਰਕੇ ਜਿਹੜੀ ਲੋਕਲ ਲੀਡਰਸ਼ਿਪ ਹੈਗੀ ਆ ਉਹ ਆਪਦੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਆ ਤੇ ਉਹ ਕਿਸੇ ਲੈਵਲ ਤੇ ਜਿਹੜੀ ਉਹ ਸਾਇਲੈਂਟ ਬੈਠੀ ਹੈਗੀ। ਪਾਰਟੀਆਂ ਜਿਹੜੀਆਂ ਭਾਵੇਂ ਉਹ